ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਦੀ ਆਪਣੀ ਵੀਡੀਓ ਦਾ ਵਿਸ਼ਾ ਇਹ ਹੈ ਗੁਰਬਾਣੀ ਸ਼ਬਦ ਕੋਸ਼ ਵਿੱਚੋਂ ਕੁਝ ਸ਼ਬਦ। ਕੁਝ ਸ਼ਬਦ ਜਿਹੜੇ ਹੈ ਉਹ ਗੁਰਬਾਣੀ ਕੋਸ਼ ਦੇ, ਸ਼ਬਦ ਕੋਸ਼ ਦੇ ਵਿੱਚੋਂ ਇਹ ਲਏ ਗਏ ਆ, ਉਹਨਾਂ ਦੀ ਆਪਾਂ ਵਿਚਾਰ ਕਰਨੀ ਹੈ, ਉਹਨਾਂ ਦੇ ਅਰਥ ਸਪਸ਼ਟ ਕਰਨੇ ਆ ਇਹਨਾਂ ਤੁਕਾਂ ਦੇ ਰਾਹੀਂ। ਇਹ ਗੁਰਬਾਣੀ ਦੇ ਵਿੱਚੋਂ ਲਈਆਂ ਗਈਆਂ ਨੇ ਤੁਕਾਂ, ਪੰਕਤੀਆਂ ਲਈਆਂ ਗਈਆਂ ਨੇ। ਇਹਨਾਂ ਦੇ ਅਨੁਸਾਰ ਆਪਾਂ ਇਹਨਾਂ ਦੀ ਸਾਰੀ ਵਿਚਾਰ ਵੀ ਕਰਨੀ ਹੈ। ਸੋ ਸਾਧ ਸੰਗਤ, ਪਹਿਲਾ ਸ਼ਬਦ ਹੈ ਕੰਨ। ਪਹਿਲਾ ਸ਼ਬਦ ਕੀ ਹੈ? ਕੰਨ। ਕੰਨ ਕੀ ਹੈ? ਸਰੀਰ ਦਾ ਸੁਣਨ ਵਾਲਾ ਅੰਗ ਆ ਕੰਨ ਜਿਹੜਾ ਹੁੰਦਾ, ਕੰਨ, ਈਅਰ, ਈਅਰ, ਕੰਨ। ਆਖਣ ਆਖ ਨਾ ਰੱਜਿਆ, ਸੁਣਨ ਸੁਣਨ ਨਾ ਰੱਜੇ ਕੰਨ। ਆਖਣ ਕੀ ਹੈ? ਮੂੰਹ। ਆਖਣ ਦਾ ਮਤਲਬ ਮੂੰਹ। ਮੂੰਹ ਆਖ ਕੇ ਨਾ ਰੱਜਿਆ, ਸੁਣਨ ਨਾ ਰੱਜੇ ਕੰਨ। ਮੂੰਹ ਬੋਲ ਬੋਲ ਕੇ ਚਸਕੇ ਦੀਆਂ ਗੱਲਾਂ ਕਰਕੇ, ਗੱਲਾਂ ਕਰ ਕਰਕੇ ਰੱਜਦਾ ਨਹੀਂ, ਰੱਜਦਾ ਨਹੀਂ। ਆਖਣ ਆਖ ਨਾ ਰੱਜਿਆ, ਆਖਣ ਮੂੰਹ ਨਹੀਂ ਰੱਜਿਆ। ਕੰਨ ਚਸਕੇ ਦੀਆਂ ਗੱਲਾਂ ਸੁਣ ਸੁਣ ਕੇ ਰੱਜਦੇ ਨਹੀਂ। ਸੁਣਨ ਨਾ ਰੱਜੇ ਕੰਨ, ਸੁਣ ਕੇ ਨਾ ਰੱਜੇ ਕੰਨ। ਕੰਨ ਜਿਹੜੇ ਆ ਉਹ ਨਹੀਂ ਰੱਜਦੇ। ਮੂੰਹ ਬੋਲ ਬੋਲ ਕੇ, ਚਸਕੇ ਦੀਆਂ ਗੱਲਾਂ ਕਰ ਕਰਕੇ ਰੱਜਦਾ ਨਹੀਂ। ਕੰਨ ਜਿਹੜਾ ਹੈ ਚਸਕੇ ਦੀਆਂ ਗੱਲਾਂ ਸੁਣ ਸੁਣ ਕੇ ਰੱਜਦੇ ਨਹੀਂ। ਇਹ ਹੈ ਕੰਨ ਲਫ਼ਜ਼। ਅੱਗੇ ਹੈ ਕੰਨੈ। ਰਲਦੇ ਮਿਲਦੇ ਲਫ਼ਜ਼ ਨੇ ਕੰਨੈ। ਇਹ ਕੰਨੇ ਹੈ ਕੰਢੇ ਤੇ, ਕੰਢੇ ਤੇ, ਕੰਢੇ ਤੇ। ਫਰੀਦਾ ਦਰਿਆਵੈ ਕੰਨੇ ਬਗੁਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ ਪਏ। ਜਿਵੇਂ ਦਰਿਆ ਦੇ ਕਿਨਾਰੇ ਤੇ ਬੈਠਾ ਬਗਲਾ ਕਲੋਲ ਕਰਦਾ ਹੈ, ਉਸੇ ਤਰ੍ਹਾਂ ਇਹ ਮਨੁੱਖ, ਜਿਹੜੀ ਮਨੁੱਖ ਜੀਵ ਇਸਤਰੀ ਦੁਨੀਆ ਦੇ ਰੰਗ ਤਮਾਸ਼ਿਆਂ ਦੇ ਵਿੱਚ ਮਸਤ ਹੈ, ਇਹ ਵੀ ਸਮਝ ਲਓ ਕਲੋਲਾਂ 'ਚ ਆ। ਜਿਵੇਂ ਹੰਸ ਵਰਗੇ ਚਿੱਟੇ ਬਗਲੇ ਨੂੰ ਅਚਨਚੇਤ ਹੀ ਬਾਜ ਆ ਪੈਂਦੇ ਆ, ਅਚਨਚੇਤ ਹੀ ਉਹਨੂੰ ਬਾਜ ਆ ਪੈਂਦੇ ਆ, ਉਸੇ ਤਰ੍ਹਾਂ ਹੀ ਸੇਮ, ਉਸੇ ਤਰ੍ਹਾਂ ਹੀ ਇਹ ਜਿਹੜਾ ਮਨੁੱਖ ਹੈ, ਜੀਵ ਇਸਤਰੀ ਆ, ਇਹਨੂੰ ਮੌਤ ਦੇ ਜਿਹੜੇ ਦੂਤ ਆ ਉਹ ਆ ਕੇ ਪਕੜਦੇ ਆ, ਉਹ ਆ ਕੇ ਪਕੜ ਲੈਂਦੇ ਆ।
ਅੱਗੇ ਹੈ ਕੰਨਹੁ। ਕੰਨਹੁ ਪਾਸੋਂ, ਇਹਦਾ ਮਤਲਬ ਪਾਸੋਂ। ਇਹ ਬਿਧ ਪਾਈ ਮੈਂ ਸਾਧੂ ਕੰਨਹੁ, ਮੈਂ ਇਹ ਸਾਧੂ ਤੋਂ, ਸਾਧੂ ਪਾਸੋਂ ਪ੍ਰਾਪਤ ਕੀਤੀ ਇਹ ਬੁੱਧ। ਇਹ ਬੁੱਧ ਪਾਈ ਮੈਂ ਸਾਧੂ ਕੰਨਹੁ, ਲੇਖ ਲਿਖਿਓ ਧੁਰ ਮਾਥੇ, ਜਿਹਦਾ ਲੇਖ ਮੇਰੇ ਮੱਥੇ ਤੇ ਪਹਿਲਾਂ ਤੋਂ ਹੀ ਲਿਖਿਆ ਹੋਇਆ, ਧੁਰ ਤੋਂ। ਮਨ ਦੀ ਭਟਕਣਾ ਦੂਰ ਕਰਨ ਵਾਲੀ ਬੁੱਧ, ਇਹ ਬੁੱਧ ਤਾਂ ਭਾਵ ਹੈ ਮਨ ਦੀ ਭਟਕਣਾ ਦੂਰ ਕਰਨ ਵਾਲੀ ਬੁੱਧ, ਅਕਲ ਜਿਹੜੀ ਹੈ ਮੈਂ ਗੁਰੂ ਪਾਸੋਂ ਹਾਸਲ ਕੀਤੀ ਹੈ। ਇਹ ਬੁੱਧ ਪਾਈ ਮੈਂ ਸਾਧੂ ਕੰਨਹੁ, ਸਾਧੂ ਤੋਂ ਪਾਈ ਹੈ, ਪਾਸੋਂ, ਗੁਰੂ ਪਾਸੋਂ, ਸਾਧੂ ਕੀ ਗੁਰੂ, ਗੁਰੂ ਪਾਸੋਂ ਹਾਸਲ ਕੀਤੀ ਹੈ। ਇਹ ਮੇਰੇ ਮੱਥੇ ਉੱਤੇ ਧੁਰ ਤੋਂ ਲੇਖ ਲਿਖਿਆ ਹੋਇਆ ਸੀ। ਇਹ ਜਿਹੜਾ ਹੈ ਮੇਰੇ ਮੱਥੇ ਤੇ ਧੁਰ ਤੋਂ ਹੀ ਲੇਖ ਲਿਖਿਆ ਹੋਇਆ ਸੀ। ਅੱਗੇ ਹੈ ਖੜ, ਖੱਖਾ ਤੇ ਰਾੜਾ ਖੜ। ਖੜ ਹੁੰਦਾ ਘਾਹ, ਚਾਰਾ ਜਿਹਨੂੰ ਕਹਿੰਦੇ। ਪਸ਼ੂ ਮਿਲਹਿ ਚੰਗਿਆਈਆਂ, ਖੜ ਖਾਵੈ ਅੰਮ੍ਰਿਤ ਦੇਹ। ਜਿਹੜਾ ਮਨੁੱਖ ਹੈ ਉਹ ਪਸ਼ੂ ਪੰਛੀ ਆਦਿ ਸਭ ਦਾ ਸਰਦਾਰ, ਉੱਪਰ। ਮਨੁੱਖਾ ਜਨਮ ਸਭ ਤੋਂ ਉੱਚਾ ਗਿਣਿਆ ਜਾਂਦਾ, ਉੱਚਾ ਹੈ, ਇਹ ਉੱਚਾ ਮੰਨਿਆ ਜਾਂਦਾ। ਪਰ ਪਸ਼ੂਆਂ ਨੂੰ ਸ਼ਾਬਾਸ਼ਾਂ ਮਿਲਦੀਆਂ ਨੇ, ਚੰਗਿਆਈਆਂ ਮਿਲਦੀਆਂ ਨੇ। ਕਿਉਂ? ਕਿਉਂਕਿ ਉਹ ਘਾਹ ਚਾਰਾ ਖਾਂਦੇ ਹਨ ਅਤੇ ਅੰਮ੍ਰਿਤ ਭਾਵ ਦੁੱਧ ਵਰਗਾ ਉੱਤਮ ਪਦਾਰਥ ਦਿੰਦੇ ਹਨ। ਅੱਗੇ ਖੜ, ਖੱਖਾ ਤੇ ਡਾੜਾ ਤੇ ਡਾੜੇ ਨੂੰ ਸਿਹਾਰੀ, ਖੜ। ਖੜ ਹੁੰਦਾ ਹੈ ਲਿਜਾਣਾ। ਖੜ ਦਰਗਹਿ ਪਹਿਨਾਈਐ, ਮੁਖ ਹਰ ਨਾਮ ਨਿਵਾਸ। ਮੁਖ ਹਰ ਨਾਮ ਨਿਵਾਸ, ਜਿਸ ਦੇ ਮੂੰਹ ਵਿੱਚ ਸਦਾ ਪ੍ਰਭੂ ਦਾ ਨਾਮ ਵਸਦਾ। ਮੁਖ ਹਰ ਨਾਮ ਨਿਵਾਸ, ਜਿਹਦੇ ਮੁਖ ਵਿੱਚ ਹਰੀ ਦਾ ਨਾਮ ਵਸਦਾ ਹੈ ਨਾ, ਜਿਸ ਦੇ ਮੂੰਹ ਵਿੱਚ ਸਦਾ ਪ੍ਰਭੂ ਦਾ ਨਾਮ ਵਸਦਾ, ਉਸ ਨੂੰ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ, ਦਰਗਾਹ ਦੇ ਵਿੱਚ, ਦਰਗਹਿ ਪਹਿਨਾਈਏ, ਉਹ ਪਰਮਾਤਮਾ ਦੀ ਹਜ਼ੂਰੀ ਵਿੱਚ ਖੜ ਕੇ, ਭਾਵ ਕਿ ਲਿਜਾ ਕੇ ਆਦਰ ਮਾਣ ਦਿੱਤਾ ਜਾਂਦਾ, ਉਹਨੂੰ ਸਰੋਪਾ ਪਾਇਆ ਜਾਂਦਾ, ਭਾਵ ਉਹਨੂੰ ਆਦਰ ਮਾਣ ਦਿੱਤਾ ਜਾਂਦਾ। ਅੱਗੇ ਹੈ ਖੀਰ, ਖੱਖੇ ਨੂੰ ਬਿਹਾਰੀ ਤੇ ਰਾਰਾ, ਖੀਰ। ਇਹਦਾ ਖੀਰ ਹੈ ਦੁੱਧ, ਖੀਰ ਦਾ ਮਤਲਬ ਦੁੱਧ ਹੈ। ਹਰ ਬਿਨ ਜੀਅਰਾ ਰਹਿ ਨਾ ਸਕੈ, ਜਿਉ ਬਾਲਕ ਖੀਰ ਅਧਾਰੀ। ਮੇਰੀ ਇਹ ਜਿੰਦ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਰਹਿ ਨਹੀਂ ਸਕਦੀ। ਮੇਰੀ ਇਹ ਜਿੰਦ ਪਰਮਾਤਮਾ ਦੇ ਮਿਲਾਪ ਤੋਂ ਬਿਨਾਂ ਰਹਿ ਨਹੀਂ ਸਕਦੀ, ਭਾਵ ਧੀਰਜ ਨਹੀਂ ਫੜਦੀ।
ਧੀਰਜ ਨਹੀਂ ਫੜ ਸਕਦੀ ਜਾਂ ਧੀਰਜ ਨਹੀਂ ਫੜਦੀ, ਜਿਵੇਂ ਇੱਕ ਛੋਟਾ ਬੱਚਾ ਦੁੱਧ ਤੋਂ ਬਗੈਰ ਨਹੀਂ ਰਹਿ ਸਕਦਾ, ਕਿਉਂਕਿ ਛੋਟਾ ਬੱਚਾ ਜਿਹੜਾ ਹੈ ਉਹਨੂੰ ਦੁੱਧ ਨਾ ਮਿਲੇ ਤੇ ਉਹ ਦੁੱਧ ਤੋਂ ਬਗੈਰ ਉਹ ਨਹੀਂ ਰਹਿੰਦਾ। ਇਸੇ ਤਰ੍ਹਾਂ ਹੀ ਜਿਹੜਾ ਹੈ ਮੈਨੂੰ ਮਿਲਾਪ ਤੋਂ ਬਿਨਾਂ ਮੈਂ ਉਹ ਰਹਿ ਨਹੀਂ ਸਕਦੀ, ਇਹ ਮੇਰੀ ਜਿਹੜੀ ਜਿੰਦ ਹੈ ਨਹੀਂ ਰਹਿ ਸਕਦੀ। ਅੱਗੇ ਖੀਰ, ਖੱਖੇ ਨੂੰ ਫੇਰ ਬਿਹਾਰੀ ਤੇ ਰਾਰੇ ਨੂੰ ਸਿਹਾਰੀ। ਇਹ ਖੀਰ ਹੈ ਉਹ ਜਿਹੜੀ ਖੀਰ ਅਸੀਂ ਚੌਲ ਪਾ ਕੇ ਬਣਾਉਂਦੇ ਹਾਂ, ਇਹ ਉਹ ਚੀਜ਼ ਹੈ। ਇਹ ਖੀਰ ਜੇ ਇਕੱਲੀ ਇਸ ਤਰ੍ਹਾਂ ਖੀਰ ਆਵੇ ਤਾਂ ਦੁੱਧ, ਜੇ ਇਸ ਤਰ੍ਹਾਂ ਖੀਰ ਆਵੇ ਸਪੈਲਿੰਗ, ਤਾਂ ਇਹ ਕੀ ਹੋ ਜਾਂਦਾ ਹੈ? ਚੌਲਾਂ ਵਾਲੀ ਖੀਰ। ਲੰਗਰ ਦੌਲਤ ਵੰਡੀਏ ਰਸ ਅੰਮ੍ਰਿਤ, ਰਸ ਅੰਮ੍ਰਿਤ ਖੀਰ, ਖੀਰ ਘਿਆਲੀ, ਖੀਰ ਘਿਆਲੀ। ਹੁਣ ਦੇਖੋ, ਜਿਵੇਂ ਗੁਰੂ ਅੰਗਦ ਦੇਵ ਜੀ ਦੇ ਸਤਸੰਗ ਰੂਪੀ ਲੰਗਰ ਦੇ ਵਿੱਚ, ਜਿੱਥੇ ਉਹ ਸਤਸੰਗ ਕਰਦੇ ਸੀ, ਉਸ ਲੰਗਰ ਦੇ ਵਿੱਚ ਕੀ ਵੰਡਿਆ ਜਾ ਰਿਹਾ? ਉਹ ਦੌਲਤ ਵੰਡੀ ਜਾ ਰਹੀ ਹੈ। ਕਿਹੜੀ ਦੌਲਤ? ਨਾਮ ਦੀ ਦੌਲਤ ਵੰਡੀ ਜਾ ਰਹੀ ਹੈ। ਉਹਨਾਂ ਦੇ ਲੰਗਰ ਦੇ ਵਿੱਚ ਸਤਸੰਗ ਰੂਪੀ ਲੰਗਰ ਚੱਲ ਰਿਹਾ ਤੇ ਉਹਦੇ 'ਚ ਕੀ ਵੰਡਿਆ ਜਾ ਰਿਹਾ? ਕਿਹੜੀ ਦੌਲਤ ਵੰਡੀ ਜਾ ਰਹੀ ਹੈ? ਨਾਮ ਦੀ ਦੌਲਤ ਵੰਡੀ ਜਾ ਰਹੀ ਹੈ, ਵੰਡੀ ਜਾ ਰਹੀ ਹੈ। ਆਤਮਿਕ ਜੀਵਨ ਦੇਣ ਵਾਲਾ ਨਾਮ ਰਸ। ਕੀ ਵੰਡਿਆ ਜਾ ਰਿਹਾ? ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਵੰਡਿਆ ਜਾ ਰਿਹਾ ਹੈ। ਇਸੇ ਤਰ੍ਹਾਂ ਮਾਤਾ ਖੀਵੀ ਜੀ ਦੇ ਲੰਗਰ ਦੇ ਵਿੱਚ, ਮਾਤਾ ਖੀਵੀ ਜੀ ਬਾਹਰ ਲੰਗਰ ਲਗਾਉਂਦੇ ਸਨ, ਤਾਂ ਉਹਦੇ ਲੰਗਰ ਦੇ ਵਿੱਚ, ਖੀਵੀ ਜੀ ਦੇ ਲੰਗਰ ਦੇ ਵਿੱਚ ਸਭ ਨੂੰ ਘਿਓ ਵਾਲੀ ਖੀਰ, ਘਿਓ ਵਾਲੀ ਖੀਰ ਜਿਹੜੀ ਆ ਉਹ ਵੰਡੀ ਜਾ ਰਹੀ ਸੀ। ਘਿਓ ਵਾਲੀ ਜਿਹੜੀ ਆ ਖੀਰ ਹੈ ਉਹ ਵੰਡੀ ਜਾ ਰਹੀ। ਸੋ ਸਾਧ ਸੰਗਤ, ਇਹ ਕੁਛ ਸ਼ਬਦ ਆਪਾਂ ਸ਼ਬਦਕੋਸ਼ ਦੇ ਵਿੱਚੋਂ ਲਏ ਆ ਔਰ ਇਹਨਾਂ ਪੰਕਤੀਆਂ ਦੇ ਰਾਹੀਂ ਇਹਨਾਂ ਨੂੰ ਵਿਚਾਰਿਆ ਔਰ ਆਸ ਹੈ ਕਿ ਆਪ ਜੀ ਨੂੰ ਇਹ ਵਿਚਾਰ ਠੀਕ ਲੱਗੀ ਹੋਵੇਗੀ। ਸੋ ਅਗਲੀ ਵਿਚਾਰ ਦੇ ਵਾਸਤੇ ਆਪਾਂ ਅਗਲੇ ਵਿਸ਼ੇ ਦੇ ਨਾਲ ਫਿਰ ਮਿਲਾਂਗੇ। ਇੰਨੀ ਕੁ ਵਿਚਾਰ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।